ਭਾਜੀ, ਫੋਨ ਦਿਖਾਇਓ ਕੋਈ ਸੋਹਣਾ ਜਿਹਾ।
ਸੋਹਣਾ? ਉਹ ਤੂੰ ਇੱਥੇ ਰਿਸ਼ਤਾ ਵੇਖਣ ਆਇਆ? ਲੋਕ ਚੰਗਾ ਮੰਗਦੇ, ਤੂੰ ਸਿੱਧਾ ਹੀ ਸੋਹਣੇ ਤੇ ਆ ਗਿਆ।
ਚਲੋ ਤੁਸੀਂ ਚੰਗਾ ਹੀ ਦਿਖਾ ਦਿਓ। ਉਹ ਹੁੰਦਾ ਨੀ ਜਿਹੜਾ ਜੂਠੇ ਦੇ ਸੇਬ ਵਾਲਾ, ਉਹ ਦਿਖਾਇਓ ਜਿਹੜਾ।
ਉਹਨੂੰ ਜੂਠਾ ਸੇਬ ਨਹੀਂ, ਉਹਨੂੰ ਆਈਫੋਨ ਆਂਹਦੇ ਆ। ਮੂੰਹ ਤੇਰਾ ਨੋਕੀਏ ਵਰਗਾ ਨਹੀਂ, ਲੱਭਣ ਤੂੰ ਆਈਫੋਨ ਡਿਆ।
ਓ ਭਰਾ, ਫੋਨ ਵਿਖਾਉਣਾ ਤੇ ਵਿਖਾ, ਨਹੀਂ ਤੇ ਮੈਂ ਚੱਲਿਆ ਈ।
ਇੱਕ ਮਿੰਟ, ਇੱਕ ਮਿੰਟ। ਆਹ ਸ਼ੀਸ਼ਾ ਲੱਗਾ ਈ ਤੇ ਉਧਰ ਵੇਖ ਕੇ ਆ ਤੇ ਮੈਨੂੰ ਸੱਚੋ ਸੱਚੀ ਆਣ ਕੇ ਦੱਸੀਂ ਵੀ ਤੇਰਾ ਮੂੰਹ ਹੈਗਾ ਆਈਫੋਨ ਵਾਲਾ।
ਚੱਲ ਭਰਾ, ਤੂੰ ਐਂਡਰੋਇਡ ਹੀ ਦਿਖਾ ਦੇ ਕੋਈ।
ਹਾਂ, ਹੁਣ ਕੀਤੀ ਨਾ ਆਪਣੇ ਮੂੰਹ ਵਾਲੀ ਗੱਲ। ਚੱਲ ਇਹ ਦੱਸ, ਤੂੰ ਪੈਸੇ ਕਿੰਨੇ ਖਰਚਣੇ?
ਪੈਸਿਆਂ ਦੀ ਟੈਨਸ਼ਨ ਨਾ ਲਓ, ਬਸ ਤੁਸੀਂ ਫੋਨ ਦਿਖਾਓ ਕੋਈ ਆ ਕੇ।
ਆ ਦਿਖਾਈਂ ਯਾਰ, ਜਿਹੜਾ ਕੱਲ੍ਹ ਆਇਆ। ਆ ਲੈ, ਆਹ ਲੀ 628, ਇਹ 'ਚ ਜੋ ਮਰਜ਼ੀ ਭਰ ਲਓ।
ਐਹੇ, ਸਾਡੇ ਲਾਗੇ ਨਾ ਕੋਠੀ ਤਿਆਰ ਹੁੰਦੀ, ਉਹਨਾਂ ਰੇਤਾ ਸੁੱਟਣੀ, ਉਹ ਭਰੀ ਜਾਊ ਵਿੱਚ?
ਕੋਠੀ ਵੀ ਵਿੱਚ ਹੀ ਪਾ ਲੂੰਗੇ। ਓ, ਮੈਂ ਫੋਟੋਆਂ ਦੀ ਗੱਲ ਕੀਤੀ ਆ, ਜਿੰਨੀਆਂ ਮਰਜ਼ੀ ਰੱਖ ਲਈਂ, ਇਹ ਨਹੀਂ ਭਰਦਾ। ਪਰ ਆਪਣੀ ਬੂਥੀ ਨਾ ਵਿੱਚ ਲਈਂ, ਜੇ ਖਰਾਬ ਹੋ ਗਿਆ ਫਿਰ ਮੇਰੀ ਕੋਈ ਗਰੰਟੀ ਨਹੀਂ।
ਓਏ, ਆਹ ਫੋਨ ਦੀ ਫੋਟੋ ਤਾਂ ਵਧੀਆ ਆਊਗੀ ਨਾ?
ਇਹੋ ਜਿਹਾ ਫੋਨ ਤਾਂ ਅਜੇ ਤੱਕ ਨਾਸਾ ਨੇ ਨਹੀਂ ਬਣਾਇਆ ਜਿੱਥੇ ਤੇਰੀ ਫੋਟੋ ਵਧੀਆ ਆਵੇ।
ਚੱਲ ਇਹ ਦੱਸ, ਇਹਨਾਂ ਗਿਫਟ ਗੁਫਟ ਕੀ ਦੋਗੇ?
ਗਿਫਟ ਦੇਣ ਨੂੰ ਮੈਂ ਸੈਂਟਾ ਕਲੌਸ ਆ?
ਉਹ ਕੋਈ ਘੜੀ ਘੁੜੀ ਤੇ ਮਿਲਣੀ ਚਾਹੀਦੀ ਇਹਦੇ ਨਾਲ।
ਉਹ ਗੁੱਟ ਹੈਗਾ ਤੇਰਾ ਘੜੀ ਬੰਨ੍ਹਣ ਵਾਲਾ? ਲੱਤਾਂ ਤੇਰੀਆਂ ਮਾਂ ਤੇਰਾ ਸ਼ਰੀਰ ਦਾ ਭਾਰ ਝੱਲਣਦੀਆਂ ਆ, ਗੁੱਟ ਤੇਰਾ ਘੜੀ ਦਾ ਭਾਰ ਕਿੱਥੋਂ ਝੱਲ ਲੂ?
ਨਹੀਂ ਨਹੀਂ, ਕੋਈ ਨਾ ਕੋਈ ਗਿਫਟ ਤੇ ਚਾਹੀਦਾ ਹੀ ਆ।
ਚੱਲ ਯਾਰ, ਤੂੰ ਇੰਨਾ ਰੋਣ ਡਿਆ ਨਾ, ਤੈਨੂੰ ਇੱਕ 50 ਵਾਲੇ ਹੈੱਡਫੋਨ ਫ੍ਰੀ ਮੇਰੇ ਵੱਲੋਂ। ਹੋਰ ਦੱਸ।
ਬਸ?
ਤੇ ਹੋਰ ਮੈਂ ਤੈਨੂੰ ਦੁਕਾਨ ਦੀ ਵਸੀਅਤ ਕਰਕੇ ਦੇ ਦਾਂ ਆ ਨਿੱਕੇ ਜਿਹੇ ਮੋਬਾਈਲ ਨਾਲ?
ਇਹ ਪਰਫਿਊਮ ਆ?
ਹੋਰ ਮੈਂ ਵਿੱਚ ਫਰੂਟੀ ਪਾ ਕੇ ਦੇਣਾ?
ਨਹੀਂ, ਸਮੈਲ ਤੇ ਆਉਣ ਨਹੀਂ ਡਈ।
ਸਮੈਲ ਸਵਾਹ ਆਉਣੀ ਆ? ਅੱਧੀ ਸ਼ੀਸ਼ੀ ਮੈਂ ਪਰਫਿਊਮ ਦੀ ਵਿਹਲੀ ਕਰਦੇ ਲੱਗਾ, ਹਜੇ ਤੱਕ ਸਮੈਲ ਮੈਨੂੰ ਨਹੀਂ ਆਈ। ਨਾਲੇ ਜਿੰਨੀ ਤੇਰੇ ਲਾਗੋਂ ਬੋ ਆਉਂਦੀ, ਤੂੰ ਤੇ ਭਰਾ ਪਰਫਿਊਮ ਹੀ ਮੁਸ਼ਕਿਆ ਕਰਦਾ ਆ।
ਬਹੁਤੀਆਂ ਗੱਲਾਂ ਨਾ ਕਰ ਓਏ, ਆਹ ਫੋਨ ਦੱਸ ਮੈਨੂੰ ਕਿੰਨੇ ਦਾ ਆ?
ਆ ਹੈਗਾ ਈ 8000 ਦਾ।
8000 ਦਾ? ਭਰਾ, ਕੋਈ 200-300 ਵਾਲਾ ਫੋਨ ਦਿਖਾ, ਤੂੰ ਸਿੱਧਾ ਹੀ 8000 ਵਾਲਾ ਦਿਖਾਉਣ ਡਿਆ।
ਓ ਭਰਾ, ਕਿਹੜੇ ਜ਼ਮਾਨੇ 'ਚ ਤੁਰਿਆ ਫਿਰਦਾ? 5000 ਤੋਂ ਘੱਟ ਕੋਈ ਮੋਬਾਈਲ ਨਹੀਂ ਮਿਲਦਾ।
ਨਹੀਂ ਨਹੀਂ, ਕੋਈ ਸਸਤਾ ਜਿਹਾ ਦਿਖਾ।
ਤੂੰ ਇਹ ਦੱਸ, ਤੂੰ ਖਰਚਣੇ ਕਿੰਨੇ ਕੁ ਆ? ਪੈਸੇ ਕਿੰਨੇ ਕੁ ਲੈ ਕੇ ਆਇਆ?
ਮੈਂ 300 ਰੁਪਈਆ।
ਵੀਰ, ਰਕਮ ਜ਼ਿਆਦਾ ਹੁੰਦੀ ਤੇਰੇ ਕੋਲ, ਨਾਲ ਗਨਮੈਨ ਰੱਖਿਆ ਕਰ।
ਚਲਾਉਣੀ ਸਿੱਖ ਲਾ, ਤੈਨੂੰ ਰੱਖ ਲਾਂਗਾ, ਖਾਚੀ ਨਾ ਹੋਵੇ ਤਾਂ।
ਜੇ ਤੇਰੇ ਕੋਲ ਪੈਸੇ ਆ ਨਾ, ਤੂੰ ਮੇਲੇ ਜਾ, ਉਹ ਜਿਹੜਾ ਖਿਡੌਣੇ ਵਾਲਾ ਫੋਨ ਹੁੰਦਾ ਨਾ, ਉਹ ਲੈ, ਉਹ ਤੈਨੂੰ ਵਾਰਾ ਖਾਣਾ ਈ।
ਜੇ ਮੇਲੇ ਵਾਲਾ ਖਰੀਦਣਾ ਹੁੰਦਾ, ਫਿਰ ਤੇਰੇ ਕੋਲ ਮੈਂ ਅੰਬ ਲੈਣ ਆਉਣਾ ਸੀ?
ਉਹ ਚੱਲ ਯਾਰ, ਤੂੰ ਤਾਂ ਗੁੱਸਾ ਹੀ ਕਰ ਗਿਆ। ਤੂੰ ਏਦਾਂ ਕਰ, ਤੂੰ ਕਿਸ਼ਤਾਂ ਤੇ ਲੈ ਲਾ। ਕਾਰਡ ਕੂਡ ਹੈਗਾ ਤੇਰੇ ਕੋਲ ਕੋਈ?
ਰਾਸ਼ਨ ਕਾਰਡ ਹੈਗਾ, ਉਹ ਚੱਲੂਗਾ?
ਦੀਪੂ ਤੇ ਆਇਆ, ਕਾਰਡ ਕੂਡ ਨਹੀਂ ਹੈਗਾ ਤੇਰੇ ਕੋਲ ਕੋਈ ਹੋਰ ਕੋਈ?
ਆਧਾਰ ਕਾਰਡ ਹੈਗਾ ਮੇਰੇ ਕੋਲ।
ਇੱਥੇ ਭੈਣ ਲਵਾ ਕੇ ਲਗਾ, ਆਧਾਰ ਕਾਰਡ ਚੁੱਕ ਕੇ ਆ ਗਿਆ। ਕੋਈ ਡੈਬਿਟ ਕ੍ਰੈਡਿਟ ਕਾਰਡ ਹੈਗਾ ਤਾਂ ਦੱਸ, ਉਹਨਾਂ ਹੁੰਦੀਆਂ ਹੀ ਕਿਸ਼ਤਾਂ।
ਆ ਲੈ।
ਤੇਰੇ ਕੋਲ ਵੀ ਕਾਰਡ ਹੈਗਾ?
ਹੋਰ ਮੈਂ ਸ਼ਨਾਖਤੀ ਕਾਰਡ ਨਾਲ ਪੈਸੇ ਕਢਾਉਣਾ?
ਤੈਨੂੰ ਬੈਂਕ ਵਾਲਿਆਂ ਨੇ ਬੈਂਕ ਦਾ ਵਾੜ ਲਿਆ ਓਏ, ਤੈਨੂੰ ਤਾਂ ਘਰ ਦੇ ਘਰੇ ਨਾ ਵੜਨ।
ਉਹ ਜਿੱਦਾਂ ਦੀਆਂ ਤੂੰ ਗੱਲਾਂ ਕਰਦਾ, ਮੈਨੂੰ ਤੇ ਤੂੰ ਦੁਕਾਨਦਾਰ ਹੀ ਕਹਿਣ ਲੱਗੀਆਂ। ਜਾਂ ਟੇਬਲ ਟੂਬਲ ਸਾਫ਼ ਕਰ, ਝਾੜੂ ਝੂੜੂ ਲਾ, ਕਿਹੜੇ ਚੱਕਰਾਂ 'ਚ ਪਿਆ?
ਉਹ ਰੁਪਈਏ ਦੀ ਟੌਫੀ ਪਿੱਛੇ ਝੂਗਾ ਮੰਗਣ ਵਾਲਿਆ, ਹੁਣ ਤੂੰ ਮੈਨੂੰ ਦੱਸੇਂਗਾ ਕਿ ਦੁਕਾਨਦਾਰ ਕੌਣ ਆ?